ਸਾਰਿਆਂ ਨੂੰ ਕੀ ਹਾਲ ਚਾਲ ਆ? ਆਂਡੇ ਵਾਲਾ ਮਸਲਾ ਤੁਸੀਂ ਸੁਣ ਹੀ ਲਿਆ ਹੋਊਗਾ। ਅਸਲ ਦੇ ਵਿੱਚ ਬਾਈ ਤੂੰ ਚੱਕਣ ਆਂਡੇ ਹੀ ਆਇਆ ਸੀ, ਜਿਹੜੀ ਸੱਚਾਈ ਆ। ਪਤਾ ਬਾਅਦ ਚੋਂ ਕੀ ਕਹੀ ਜਾਂਦਾ ਆ ਕਿ ਜਦੋਂ ਇਹ ਬਾਈ ਹੋ ਸਕਦਾ ਕਿ ਆਪਾਂ ਕਿਸੇ ਤੋਂ ਕੋਈ ਚੀਜ਼ ਲਈ ਹੋਵੇ ਤੇ ਆਪਾਂ ਨੂੰ ਥੋੜੀ ਦੂਰ ਜਾ ਕੇ ਆਪਾਂ ਉਹਨੂੰ ਕੋਈ ਸਕੈਨ ਕਰਦੇ ਪਏ ਹੋਈਏ। ਮੰਨ ਲਓ ਕਿਸੇ ਤੋਂ ਚੀਜ਼ ਲੈ ਲਈ, ਭਾਵੇਂ ਰੇਹੜੀ ਵਾਲੇ ਤੋਂ ਲੈ ਲਈ, ਕਿਸੇ ਤੋਂ ਵੀ ਲੈ ਲਈ, ਆਪਾਂ ਨੂੰ ਕਿਹਾ ਗੂਗਲ ਪੇ ਕਰਨਾ, ਆਪਾਂ ਉਹਨੂੰ ਮਤਲਬ ਕਰਕੇ ਜਿੰਨਾ ਚਿਰ ਉਹ ਘੁੰਮਦੀ ਆ, ਜਾਂ ਤਾਂ ਬਈ ਫੇਲਡ ਆਊਗਾ ਜਾਂ ਸਕਸੈਸਫੁਲ। ਆਪਾਂ ਤੁਰਦੇ ਆ, ਆਪਾਂ ਨਹੀਂ ਤੁਰਦੇ। ਇਹ ਬੰਦਾ ਤੁਰ ਪਿਆ। ਤੁਸੀਂ ਇਹਦੇ ਕੋਲੋਂ ਵੇਖਿਆ, ਇਹਦੇ ਹੱਥ ਦੇ ਵਿੱਚ ਕਿੰਨੇ ਸਾਫ਼ ਬਈ ਤੇਰਾ ਪਲਾਨ ਦਿਸੀ ਜਾਂਦਾ। ਦੇਖਣ ਨੂੰ ਤੂੰ ਸਰਦਾਰ ਬੰਦਾ ਲੱਗਦਾ, ਵਧੀਆ ਘਰ ਦਾ, ਤੇ ਪਰ ਤੂੰ ਸਰਦਾਰਾਂ ਨੂੰ ਦਾਗ ਲਾਉਣ ਵਾਲਾ ਕੰਮ ਕੀਤਾ। ਤੁਹਾਡਾ ਇਰਾਦਾ ਹੀ ਇਹ ਸੀ ਬਈ ਚੱਕਣ ਦਾ, ਸਾਫ਼ ਹੀ ਵੀਡੀਓ ਦੇ ਵਿੱਚ ਦਿਸੀ ਜਾਂਦਾ। ਹੁਣ ਤੂੰ ਲੱਖ ਸਫਾਈਆਂ ਦੇਈ ਜਾ ਅੱਗੇ। ਜਦੋਂ ਅਸੀਂ ਮੋੜਨ ਆਏ, ਅਸੀਂ ਅਗੇ ਯਾਰ ਵੀ ਪੇਮੈਂਟ ਤਾਂ ਫੇਲ ਹੋ ਗਈ, ਬਾਈ ਨੂੰ ਜਾ ਕੇ ਪੈਸੇ ਦੇ ਆਈਏ। ਤੇ ਜਦੋਂ ਬਾਈ ਕੋਲ ਆਏ ਤੇ ਬਾਈ ਕਹਿੰਦਾ ਵੀ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ। ਅਸਲ ਦੇ ਵਿੱਚ ਵੀਡੀਓ ਤੁਹਾਡੇ ਘਰੇ ਪਹੁੰਚ ਗਈ ਪਹਿਲਾਂ, ਜਿਹੜੇ ਤੁਹਾਡੇ ਲੱਛਣ ਜਿਵੇਂ ਤੁਸੀਂ ਮੁੜੇ ਆ। ਉਹ ਬਾਈ ਨਾ ਯਾਰ, ਇਹ ਕਿਹੜੇ ਗਰੀਬਾਂ ਦੀ ਕਿਤੇ ਆਪਾਂ ਸੇਬ ਲੁੱਟ ਲੈਂਦੇ ਆਪਣੇ ਪੰਜਾਬ 'ਚ ਕਦੇ ਕੀ। ਉਹ ਤਾਂ ਚੱਲ ਵੱਡਾ ਟਰੱਕ ਸੀ, ਚੱਲ ਮੰਨਿਆ। ਹੁਣ ਤਾਂ ਬਾਈ ਆ ਗਰੀਬ ਮਾਰ ਕਾਹਤੋਂ ਕਰੀ ਜਾਂਦੇ ਆ ਯਾਰ? ਸਾਡੇ ਵੱਲੋਂ ਉਹ ਪ੍ਰਵਾਸੀ ਆ, ਪੰਜਾਬੀ ਆ, ਕੋਈ ਆ, ਪਰ ਜਿਹੜਾ ਗਰੀਬ ਆ, ਇੱਕ ਜਿਹੜਾ ਇਨਸਾਨ ਵਿਚਾਰਾ ਆਂਡਿਆਂ ਦਾ ਲਾ ਕੰਮ ਕਰ ਰਿਹਾ, ਤੇ ਕਿੱਡਾ ਕੁ ਤੁਸੀਂ ਸਮਝੋ ਵੀ ਕਿ ਹਨਾ ਸ਼ਾਹੂਕਾਰ ਹੋਊਗਾ। ਤੁਸੀਂ ਉੱਥੇ ਗੱਡੀ ਤੇ ਆਉਣੇ ਆ ਤੇ ਟੌਰ ਨਾਲ ਉਹਦੀ ਚੱਕਦੇ ਆਂਡੇ ਤੇ ਲੈ ਜਾਂਦੇ ਆ, ਤੇ ਅਗਲੇ ਦਿਨ ਆ ਕੇ ਅਸਲ ਦੇ ਵਿੱਚ ਤੁਹਾਡੀ ਹੋ ਗਈ ਇਨਸਲਟ ਬਈ ਬਹੁਤ ਤਕੜੇ ਲੈਵਲ ਤੇ। ਸਾਰੇ ਲਗਭਗ ਸਾਰੇ ਪੰਜਾਬੀਆਂ ਨੇ ਤੁਹਾਡੀ ਵੀਡੀਓ ਵੇਖ ਲਈ। ਹੁਣ ਤਾਂ ਤੁਸੀਂ ਆਂਡਾ ਚੋਰ ਹੀ ਵੱਜਣਾ ਬਈ। ਹੁਣ ਤੁਸੀਂ ਕੁਛ ਕਰ ਲਓ, ਹੁਣ ਤੁਸੀਂ ਆਂਡਾ ਚੋਰ ਹੀ ਵੱਜਣਾ। ਉੱਤੋਂ ਆ ਕੇ ਤੁਸੀਂ ਜੇ ਤੂੰ ਨਾ ਬਈ, ਸਾਡਾ ਤਾਂ ਕਦੇ ਹੋਇਆ ਨਹੀਂ। ਅੱਛਾ, ਦੂਜੀ ਗੱਲ ਹੈ ਕਿ ਬਾਈ ਦਾ ਝੂਠ, ਜਦੋਂ ਤੂੰ ਉਹਨੂੰ ਸਕੈਨ ਕਰਕੇ ਗੱਡੀ 'ਚ ਬੈਠਾ ਹੋਊਗਾ, ਉਹ ਮੰਨ ਲਾ ਚੱਲ ਪਈ ਹੋਊਗੀ, ਠੀਕ ਆ, ਉਹ ਕਿੰਨੀ ਕੁ ਵਾਟ ਤੇ ਜਾ ਕੇ ਤੈਨੂੰ ਉਹਨੇ ਜਾਂ ਨੋਟੀਫਿਕੇਸ਼ਨ ਤਾਂ ਕੋਈ ਆਇਆ ਹੋਊਗਾ, ਜਾਂ ਫੇਲਡ ਦਾ ਆ ਗਿਆ ਜਾਂ ਸਕਸੈਸਫੁਲ ਦਾ ਆ ਗਿਆ, ਠੀਕ ਆ। ਹੁਣ ਤੂੰ ਫੇਰ ਤੂੰ ਕਹਿੰਦਾ ਵੀ ਮੈਂ ਇੰਨੇ ਕਿਲੋਮੀਟਰ ਵਾਟ ਤੇ ਜਾ ਕੇ ਗੱਡੀ ਮੋੜ ਕੇ ਲਿਆਇਆ। ਅੱਜ ਤੱਕ ਬਈ ਇੰਨੇ ਬੰਦੇ ਵੀਡੀਓ ਦੇਖ ਰਹੇ, ਕੋਈ ਭਰਾ ਦੱਸ ਦੋ ਵੀ ਕਿਸੇ ਨਾਲ ਇਦਾਂ ਹੋਇਆ ਵੀ ਆਪਾਂ ਕਿਸੇ ਨੂੰ ਪੈਸੇ ਪਾਏ ਹੋਣ ਤੇ ਆਪਾਂ ਨੂੰ ਦੂਰ ਜਾ ਕੇ ਕੋਈ ਫੇਲਡ ਨੋਟੀਫਿਕੇਸ਼ਨ ਆਵੇ? ਹੂੰ ਚੱਕਣੇ ਆਂਡੇ ਤੇ ਗੱਲਾਂ ਭਰਾ ਤੂੰ ਕਿਹੜੀਆਂ ਕਰੀ ਜਾਂਦਾ ਯਾਰ। ਉਹ ਭਰਾਵੋ, ਤੁਹਾਡੇ ਘਰ ਦੇ, ਤੁਹਾਡੇ ਰਿਸ਼ਤੇਦਾਰ, ਤੇਰੇ ਬੱਚੇ ਕੀ ਫੀਲ ਕਰਦੇ ਹੋਣਗੇ? ਸਾਨੂੰ ਨਹੀਂ ਪਤਾ ਤੂੰ ਕਿਹੋ ਜਿਹਾਗਾ, ਤੇਰਾ ਕਰੈਕਟਰ ਕੀ ਆ, ਤੇਰਾ ਇਹ ਕੀ ਆ। ਸਾਨੂੰ ਤਾਂ ਇੱਥੋਂ ਤੱਕ ਮੈਨੂੰ ਤਾਂ ਤੇਰਾ ਪਿੰਡ ਵੀ ਨਹੀਂ ਪਤਾ, ਵੀਡੀਓ ਦੇਖੀ ਆ। ਪਰ ਮੈਂ ਇੰਨਾ ਕੁ ਅੰਦਾਜ਼ਾ ਜ਼ਰੂਰ ਲਾ ਸਕਦਾ ਕਿ ਜੇ ਤੇਰੇ ਬੱਚੇ, ਰਿਸ਼ਤੇਦਾਰ ਜਿੰਨੇ ਵੀ ਆ ਨਾ, ਸ਼ੇਮ, ਸ਼ਰਮ ਵਾਲੀ ਗੱਲ ਆ ਬਈ, ਸ਼ਰਮ ਵਾਲੀ। ਹੁਣ ਤੁਸੀਂ ਆ ਕੇ ਸੱਚੇ ਬਣੀ ਜਾਂਦੇ ਆ। ਹੁਣ ਸੱਚੇ ਬਣਨ ਦਾ ਬਈ ਕੋਈ ਫਾਇਦਾ ਨਹੀਂ। ਇੱਕ ਬੰਦੇ ਦੀ ਨਾ ਬੋਡੀ ਲੈਂਗੁਏਜ ਹੁੰਦੀ ਆ, ਜਦੋਂ ਤੁਸੀਂ ਉਹ ਵੀਡੀਓ ਦੇ ਵਿੱਚ ਚੱਲ ਰਿਹਾ, ਉਹ ਬੋਡੀ ਲੈਂਗੁਏਜ ਦੇ ਵਿੱਚੋਂ ਕਿਤੇ ਪਾਸੇ ਨਹੀਂ ਲੱਗਦਾ ਪਿਆ ਕਿ ਤੁਸੀਂ ਬਾਈ ਇੱਕ ਮਤਲਬ ਸਹੀ ਨੀਤੀ ਨਾਲ ਆਏ ਆ। ਤੁਸੀਂ ਉੱਥੋਂ ਹੀ ਲੱਗਦਾ ਪਏ ਆ ਕਿ ਤੁਸੀਂ ਆਂਡੇ ਚੱਕਣ ਹੀ ਆਏ ਆ। ਕੈਮਰੇ ਦੇ ਵਿੱਚੋਂ ਹੀ ਪਤਾ ਲੱਗਦਾ ਪਿਆ। ਸਾਰੇ ਕੋਈ ਪੰਜਾਬ ਵਾਲੇ ਲੋਕ ਭਰਾ ਕਮਲੇ ਨਹੀਂਗੇ। ਚਲੋ ਜਿਹੜੀ ਹੁਣ ਤੁਹਾਡੇ ਤੋਂ ਗਲਤੀ ਹੋ ਗਈ, ਇਹ ਤਾਂ ਮਾਫ ਕਰਨ ਦੇ ਲਾਇਕ ਵੀ ਨਹੀਂ ਉਹ, ਇਸ ਕਰਕੇ ਕਿਉਂਕਿ ਰੱਜੇ ਪੁੱਜੇ ਘਰ ਦੇ ਹੀ ਜੇ ਆਂਡੇ ਚੱਕਣ ਲੱਗ ਗਏ ਤੇ ਦੂਜਿਆਂ ਦਾ ਕੀ ਬਣੂਗਾ?
ਵਧੀਆ ਤੁਸੀਂ ਵੇਖਣ ਨੂੰ ਵਧੀਆ ਇਨਸਾਨ ਲੱਗਦੇ ਆ, ਤੇ ਕੰਮ ਕਿਹੜੇ ਬਈ ਯਾਰ। ਜਵਾਕ ਕੱਲ੍ਹ ਨੂੰ ਸਕੂਲੇ ਜਾਣਗੇ, ਅਗਲੇ ਕਹਿਣਗੇ ਤੇਰਾ ਪਾਪਾ ਅੰਡੇ ਚੋਰ। ਫੇਰ ਲੰਬੀ ਤਾਂ ਤੁਸੀਂ ਸੋਚਦੇ ਨਹੀਂ, ਪਤਾ ਨਹੀਂ ਪੈਗ ਲੱਗੇ ਸੀ, ਪਤਾ ਨਹੀਂ ਕੀ ਲੱਗਿਆ ਸੀ, ਕਿਹੜੇ ਚੱਕਰ ਦੇ ਵਿੱਚ ਤੁਸੀਂ ਲੈ ਗਏ ਆ, ਪਰ ਜੋ ਕੁਛ ਕੀਤਾ ਬਹੁਤ ਮਾੜਾ ਹੋ ਗਿਆ। ਓਕੇ ਭਰਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਦਿਓ ਆਪਣੀ ਆਪਣੀ ਰਾਏ।